ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਡੀਕੇ ਪੰਜਾਬ ਨਿਊਜ਼, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਕਿਸਾਨਾਂ ਵੱਲੋਂ ਕਾਫੀ ਦਿਨਾਂ ਤੋਂ ਲਾਇਆ ਗਿਆ, ਉਸ ਦੇ ਪਾਰ ਕਰਨ ਦੀਆਂ ਜਦੋਜਹਿਦਾਂ ਨੂੰ ਲੈ ਕੇ ਪਿੰਡਾਂ 'ਚੋਂ, ਦੂਰ ਦੂਰ ਤੋਂ, ਫਿਰੋਜ਼ਪੁਰ ਤੋਂ, ਮੋਗੇ ਤੋਂ, ਮੇਨ ਹਾਈਵੇ ਤੋਂ ਜਿਹੜੇ ਟਰੈਕਟਰ ਟਰਾਲੀਆਂ ਚੱਲੇ ਹੋਏ ਨੇ, ਅ, ਰਸਤਿਆਂ ਦੇ ਵਿੱਚ ਆਉਂਦੇ ਨੇ। ਇੱਕ ਬਹੁਤ ਹੀ ਬਸੰਤਪੁਰੇ ਦੇ ਨੇੜੇ ਦੁਖਦਾਈ ਘਟਨਾ ਜਿਹੜੀ ਕਿ ਅੱਜ ਵਾਪਰੀ ਹੈ। ਜਿਵੇਂ ਕਿ ਉਰੇ ਇੱਕ ਦੱਸ ਦਈਏ ਕਿ ਇੱਕ ਬੱਚੇ ਦੀ ਮੌਤ ਹੋਈ ਜਿਹੜਾ ਟਰੈਕਟਰ ਚਲਾ ਰਿਹਾ ਸੀ। ਮੌਤ ਦਾ ਕਾਰਨ ਇਹ ਦੱਸਿਆ ਜਾ ਰਿਹਾ ਉਰੇ ਦੇ ਜਿਹੜੇ ਕਿਸਾਨ ਮੌਜੂਦ ਨੇ ਉਹਨਾਂ ਵੱਲੋਂ ਕਿ ਮੇਨ ਹਾਈਵੇ ਤੇ ਆ ਰਿਹਾ ਸੀ ਕਿ ਕੋਈ ਟ- ਟਰੱਕ ਵਾਲਾ ਉਹਨਾਂ ਨੂੰ ਸਾਈਡ ਮਾਰ ਕੇ ਚੱਲ ਗਿਆ। ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਤੁਸੀਂ ਕਿੱਥੋਂ ਲੋਕਲ ਹੀ ਹੋ?
ਮੇਰਾ ਇਹਦੇ ਨਾਲ ਹੀ ਸਾਹਮਣੇ ਮੇਰਾ ਪਿੰਡ ਆ ਲੂਣਾ, ਤੇ ਮੈਂ ਕਿਸਾਨ ਜ ਕਿਸਾਨ ਜਥੇਬੰਦੀ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਜਗਦੀਪ ਸਿੰਘ।
ਜੀ।
ਤੇ ਸਾਨੂੰ ਹੁਣ ਸਵੇਰੇ ਪਤਾ ਲੱਗਿਆ ਕੋਈ ਅੱਠ ਕੁ ਵਜੇ ਕਿ ਤੁਹਾਡੇ ਇੱਥੇ ਐਕਸੀਡੈਂਟ ਹੋਇਆ, ਤੇ ਅਸੀਂ ਜਦ ਉਰੇ ਆ ਕੇ ਵੇਖਿਆ ਤਾਂ ਇੱਕ ਡੈੱਡ ਬੋਡੀ, ਇੱਕ ਗੁਰਜੰਟ ਸਿੰਘ ਨਾਂ ਦੇ ਲੜਕੇ ਦੀ ਡੈੱਡ ਬੋਡੀ ਜਿਹੜੀ ਉਹ ਪਈ ਸੀ, ਤੇ ਉਹ ਸਿਵਲ ਹਸਪਤਾਲ ਭੇਜੀ ਗਈ, ਤੇ ਉਹ ਮੌਕੇ ਨਾਲ ਉਹ ਬੰਦੇ ਦੀ ਡੈਥ ਹੋ ਗਈ ਸੀ ਉਰੇ। ਤੇ ਜਦ ਆ ਕੇ ਅਸੀਂ ਵੇਖਿਆ ਤੇ ਟਿੱਪਰ ਕਿਸੇ ਇੱਕ ਟਰੱਕ ਵਾਲੇ ਨੇ ਜਿਹੜੇ ਪਿੱਛੇ ਸਾਈਡ ਮਾਰੀ ਆ, ਉਹ ਪੂਰਾ ਟਰੱਕ ਟਰੈਲੀ ਦੇ ਨਾਲ ਲੱਗਿਆ, ਲੱਗ ਕੇ ਖਹਿ ਕੇ ਚਲਾ ਗਿਆ। ਟਰੱਕ ਵਾਲਾ ਫੜਿਆ ਨਹੀਂ ਗਿਆ, ਮੌਕੇ ਨਾਲ ਚਲਾ ਗਿਆ, ਪਰ ਇਕੱਲੀ ਟਰੈਲੀ ਸੀ ਉਰੇ, ਟਰੈਲੀ ਦੇ ਨਾਲ ਐਕਸੀਡੈਂਟ ਕਰਕੇ ਉਹ ਤਾਂ ਫ- ਫਰਾਰ ਹੋ ਗਿਆ। ਉਹਦਾ ਕੋਈ ਸਮਾਨ ਪਿਆ, ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਸਮਾਨ ਵੀ ਪਿਆ, ਤੁਸੀਂ ਦੇਖਣਾ ਚਾਹੋ ਤੁਹਾਨੂੰ ਮੈਂ ਦਿਖਾਨਾ, ਆ ਜਾਓ।
ਠੀਕ ਠੀਕ ਹੈ
ਜਿਹੜਾ ਸਮਾਨ ਪਿਆ ਉਹ ਸਮਾਨ ਤੇ ਵੀ ਕੈਮਰਾ ਮਾਰ ਕੇ ਦੇਖੋ, ਉਹਦਾ ਅੱਗੇ ਵਾਲਾ ਜਿੰਨਾ ਬੋਨਟ ਵਗੈਰਾ ਸੀ ਉਹ ਟੁੱਟ ਗਿਆ, ਪਰ ਟਰੱਕ ਵਾਲਾ ਮੌਕੇ ਤੇ ਫਰਾਰ ਹੋ ਗਿਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਟਰੱਕ ਵਾਲੇ ਨੂੰ ਜਲਦੀ ਜਲਦੀ ਫੜਨ।
ਹੂੰ। ਤੇ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਪਿੱਛੋਂ ਜਿਹੜੀ ਟਰਾਲੀ ਹੈ ਤੇਜ਼ ਸਪੀਡ ਨਾਲ ਆ ਰਹੀ ਸੀ ਜਾਂ ਕਿਵੇਂ, ਜਾਂ ਆਮ ਲਿਮਟ ਨਾਲ ਆ ਰਹੀ ਹੋਣੀ ਹੈ?
ਪਿੱਛੇ ਨਾ ਇੱਥੇ ਮੇਰੇ ਖਿਆਲ ਤਕਰੀਬਨ ਪੰਜਾਬੀ ਦੇ ਜੇ ਦੋ ਕੁ ਕਿੱਲੇ ਪਿੱਛੇ ਇੱਕ ਤਾਂ ਆਪਣਾ ਹੈ ਕਿ ਕੇਸਰੀ ਢਾਬਾ ਹੈ, ਉਹ ਢਾਬੇ 'ਤੇ ਚਾਹ ਪੀ ਰਹੇ ਸੀ।
ਹਾਂਜੀ।
ਹੁਣ ਤੁਸੀਂ ਦੱਸ ਦਿਓ, ਢਾਬੇ 'ਤੇ ਚਾਹ ਪੀ ਕੇ ਬੰਦਾ ਦੋ ਤਿੰਨ ਕਿੱਲਿਆਂ ਦੇ ਕਿੰਨੀ ਕੁ ਤੇਜ਼ ਹੋ ਜਾਊਗਾ ਬੰਦਾ? ਉਹ ਆਰਾਮ ਨਾਲ ਸਪੀਡ 'ਤੇ ਆਪਣੀ ਸਾਈਡ 'ਚ ਆ ਰਹੇ ਸੀ, ਫਿਰ ਅਚਾਨਕ ਟਰੱਕ ਵਾਲੇ ਨੇ ਪਿੱਛੋਂ ਮਾਰ ਕੇ ਉਹਨਾਂ ਨੂੰ, ਉਹ ਫਰਾਰ ਹੋ ਗਿਆ। ਜੇ ਤਾਂ ਟਰੱਕ ਵਾਲਾ ਕੋਈ ਲੱਗਦਾ ਉਹਨੂੰ ਵੀ ਉਹ ਬੰਦਾ ਸਹੀ ਤਾਂ ਜਾਂ ਕੋਈ ਤਾਂ ਫਿਰ ਨਾ ਭੱਜਦਾ ਉਹ, ਉਹਨੂੰ ਜੇ ਉਹਦੀ ਗਲਤੀ ਤਾਂ ਹੀ ਉਹ ਭੱਜਿਆ, ਨਹੀਂ ਤਾਂ ਚੋਰ ਬੰਦਾ ਹਮੇਸ਼ਾ ਭੱਜ ਹੀ ਜਾਂਦਾ ਹੁੰਦਾ।
ਜਿਹੜੀ ਟਰਾਲੀ ਦੇ ਪਿੱਛੋਂ ਟੱਕਰ ਵੱਜੀ ਆ ਟਰੱਕ ਦੀ?
ਟਰਾਲੀ ਦੇ ਪਿੱਛੋਂ ਹੀ ਟੱਕਰ ਵੱਜੀ ਆ, ਟਰਾਲੀ ਦੇ ਡਾਲੇ ਦੇ ਨਾਲ ਲਾ ਕੇ। ਜਿਹੜਾ ਟਰੈ- ਟਰੈਕਟਰ ਦਾ ਡਰਾਈਵਰ ਸੀ ਉਹ ਵਿਚਾਰਾ ਬੇਬਸ ਹੋ ਗਿਆ, ਜਿਵੇਂ ਪੂਰੀ ਸਪੀਡ 'ਚ ਲੱਗਿਆ ਉਹ ਬੇਬਸ ਹੋ ਗਿਆ, ਤਾਂ ਕੰਟਰੋਲ ਆਫ ਵੇ ਹੋ ਗਿਆ, ਬਾਹਰ ਹੋ ਗਿਆ।
ਟਰਾਲੀ ਦੇ ਵਿੱਚ ਕਿੰਨੇ ਕੁ ਹੋਰ ਵੀ ਬੰਦੇ ਬੈਠੇ ਸੀ?
ਟਰਾਲੀ ਦੇ ਵਿੱਚ ਲਗਭਗ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਤਾਂ ਹੋਣੇ ਤੇਰਾਂ ਚੌਦਾਂ ਬੰਦੇ ਸੀ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਹੋਰ ਵੀ ਸੱਟਾਂ ਲੱਗੀਆਂ, ਤੇ ਡਰਾਈਵਰ ਦਾ ਵੀ ਕਾਫੀ ਵਿਚਾਰਾ ਇੱਥੇ ਅੰਦਰ ਹੀ ਅੰਦਰ ਕੱਟ ਢਿੱਡ ਉਹ ਸਟੀਅਰਿੰਗ ਨਾਲ ਲੱਗਿਆ। ਦੋਨੋਂ ਡਰਾਈਵਰ ਤੇ ਇੱਕ ਜਿਹੜਾ ਮਗਰਾੜ ਤੇ ਮੁੰਡਾ ਬੈਠਾ ਸੀ ਉਹ ਟਰੈਕਟਰ ਦੇ ਅਗਲੇ ਬੰਨੇ ਗਿਰ ਗਏ, ਤੇ ਇੱਕ ਜਿਹੜਾ ਦਾ ਉਹ ਟਰੈਕਟਰ ਦੇ ਪਿਛਲੇ ਪਾਸੇ ਗਿਰ ਗਿਆ, ਉਹਦੇ ਉੱਤੇ ਟਰਾਲੀ ਦੇ ਟਾਇਰ ਨਿਕਲ ਗਏ।
ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਟਰੈਕਟਰ ਬਿਲਕੁਲ ਲਿਮਟ ਸਪੀਡ ਤੇ ਆ ਰਿਹਾ ਸੀ ਤੇ ਪਿੱਛੋਂ ਜਿਹੜਾ ਟਰਾਲਾ ਹੈ ਬਹੁਤ ਜ਼ੋਰ ਨਾਲ, ਇੰਨੀ ਜ਼ੋਰ ਨਾਲ ਵੱਜਿਆ ਕਿ ਉੱਥੇ ਦਾ ਜਿਹੜਾ ਸਮਾਨ ਆ ਉਹ ਵੀ ਖਿੰਡ ਰਿਹਾ। ਸਾਡੇ ਨਾਲ ਕੁਝ ਹੋਰ ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਜਿਹੜੇ ਡਰਾਈਵਰ ਸਾਹਿਬ ਸੀ, ਤੇ ਵੀਰ ਜੀ, ਤੁਸੀਂ ਚਲਾ ਰਹੇ ਸੀ ਟਰਾਲੀ?
ਹਾਂਜੀ, ਮੈਂ ਚਲਾ ਰਿਹਾ।
ਅ, ਕੀ ਮਸਲਾ ਹੋਇਆ ਸੀ? ਟਰੱਕ ਪਿੱਛੋਂ ਤੇਜ਼ ਆ ਰਿਹਾ ਸੀ ਜਾਂ ਕਿਵੇਂ? ਇੱਧਰ ਨੂੰ।
ਅਸੀਂ ਚਲਾ ਰਹੇ ਸੀਗੇ ਜੀ, ਪਿੱਛੋਂ ਤਾਂ ਹੁਣ ਸਾਨੂੰ ਦਿਖ ਨਹੀਂ ਰਿਹਾ ਵੀ ਆਪਾਂ ਤਾਂ ਅੱਗੇ ਨੂੰ ਜਾ ਰਹੇ ਹਾਂ।
ਹਾਂਜੀ ਹੂੰ
ਤੇ ਅਸੀਂ ਨਾ ਉਹ ਢਾਬਾ ਇੱਥੋਂ ਡੇਢ ਕਿਲੋਮੀਟਰ ਦੂਰ, ਤੇ ਉੱਥੋਂ ਜੀ ਸਵੇਰ ਅਸੀਂ ਸਾਢੇ ਕੁ ਪੰਜ ਵਜੇ ਚਾਹ ਪੀ ਕੇ ਅਸੀਂ ਚੱਲੇ ਹਾਂ ਤੇ ਉੱਥੇ ਰਾਤ ਰੁਕੇ ਸੀ ਆ ਕੇ।
ਹਾਂਜੀ
ਜਦੋਂ ਦਿਨ ਜਿਹਾ ਚੜ੍ਹ ਗਿਆ ਤੇ ਅਸੀਂ ਬਾਬਾ ਬੋਲਣ ਲੱਗ ਪਿਆ ਤੇ ਅਸੀਂ ਫਿਰ ਉੱਠ ਕੇ ਤੇ ਅਸੀਂ ਕਿਹਾ ਚਲੋ ਹੁਣ ਚੱਲਦੇ ਹਾਂ ਧਰਨੇ 'ਤੇ। ਜਦੋਂ ਤੁਰੇ ਤੇ ਅਸੀਂ ਬਸ ਪੰਜ ਸੱਤ ਮਿੰਟ ਹੀ ਹੋਏ ਸੀਗੇ ਸਾਨੂੰ ਤੁਰਿਆਂ ਨੂੰ, ਤੇ ਜਦੋਂ ਆ ਕੇ ਨਾ ਇੱਥੇ ਸਾਡੇ ਮਗਰ ਟਰੱਕ ਲੱਗ ਗਿਆ। ਸਾਨੂੰ ਨਹੀਂ ਪਤਾ ਵੀ ਪਹਿਲਾਂ ਕੀ ਗੱਲ ਬਣ ਗਈ। ਤੇ ਜਦੋਂ ਜ਼ੋਰ ਦੇ ਆ ਕੇ ਵੱਜਿਆ ਨਾ, ਉਹ ਮੁੰਡਾ ਡਿੱਗ ਪਿਆ, ਉਹ ਸਾਈਡ 'ਤੇ ਡਿੱਗ ਗਿਰ ਗਿਆ ਤੇ ਮੈਂ ਉਹ ਸਾਈਡ 'ਤੇ ਬੈਠਾ ਸੀਗਾ ਜੀ।
ਨਹੀਂ, ਚ- ਟਰੈਕਟਰ ਤੁਸੀਂ ਚਲਾ ਰਹੇ ਸੀ, ਉਹ ਸਾਈਡ ਤੇ ਬੈਠਾ ਸੀ? ਅੱਛਾ ਜੀ, ਮਤਲਬ ਉਹ ਡਿੱਗ ਕੇ ਫਿਰ ਉਹਦੇ ਨਾਲ ਕੀ ਕਿਵੇਂ ਹੋਇਆ?
ਹਾਂਜੀ, ਉਹ ਉਹ ਜੀ ਸਾਈਡ 'ਤੇ ਡਿੱਗ ਪਿਆ ਜੀ, ਮਗਰ ਟਰੱਕ ਆਉਂਦਾ ਸੀਗਾ। ਉਹ ਸਾਨੂੰ ਐਂ ਲੱਗਦਾ ਵੀ ਉਹ ਜਿਹੜੀ ਡੈਥ ਹੋਣੀ ਆ ਉਹਦੇ ਨਾਲ ਹੀ ਹੋਈ ਆ, ਉਹਦਾ ਟਾਇਰ ਚੜ੍ਹ ਗਿਆ ਜੀ ਉੱਤੇ। ਹਾਂਜੀ, ਅਸੀਂ ਫਿਰੋਜ਼ਪੁਰ ਜ਼ਿਲ੍ਹਾ ਸਾਡਾ, ਤਹਿਸੀਲ ਜੀਰਾ, ਪਿੰਡ ਮਨਸੂਰ ਦੇ ਬਾਈ।
ਤੇ ਪਿੱਛੋਂ ਕਿੱਥੋਂ ਚੱਲੇ ਸੀ ਤੁਸੀਂ, ਕਿਹੜੇ? ਕਿੰਨੇ ਕੁ ਬੰਦੇ ਬੈਠੇ ਸੀ ਆਪਣੀ ਟਰਾਲੀ ਦੇ ਵਿੱਚ?
ਇਹ ਹੈਗਾ ਜੀ ਤੇਰਾਂ ਚੌਦਾਂ ਜਣੇ ਹੈਗੇ ਸੀਗੇ ਤੇ ਅਸੀਂ ਤਿੰਨ ਜਣੇ ਸੀ ਅੱਗੇ ਜੀ।
ਤੇ ਤੁਸੀਂ ਦੋਵੇਂ ਜਣੇ ਅੱਗੇ ਟਰੈਕਟਰ ਤੇ ਬੈਠੇ ਤਿੰਨ।
ਹਾਂਜੀ, ਤੀਜਾ ਉਹ ਜੀ ਅੱਗੇ ਬੈਂਟਰੀ ਸੀਗੀ, ਬੈਂਟਰੀ ਦੇ ਉੱਤੇ ਉਹ ਵੀ ਉਵੇਂ ਟੁੱਟੀ ਹੋਈ ਆ ਬੈਂਟਰੀ, ਤੇ ਉਹ ਉਹਦੀ ਇੱਕ ਨਾ ਲੱਤ ਫਸ ਗਈ ਮਗਰ, ਨਹੀਂ ਤਾਂ ਉਹਦਾ ਵੀ ਨੁਕਸਾਨ ਹੋ ਜਾਣਾ ਲੱਤ ਨਾ ਫਸਦੀ ਤਾਂ।
ਤੇ ਜਿਹੜਾ ਤੀਜਾ ਬੈਠਾ ਸੀ ਉਹ? ਹਾਂਜੀ ਹਾਂਜੀ
ਤੇ ਉਹ ਮੇਰਾ ਅੱਗੇ ਸਟੇਅਰਿੰਗ ਆ ਗਿਆ, ਮੈਂ ਸਟੇਅਰਿੰਗ ਲੱਗ ਗਿਆ। ਜਦੋਂ ਉੱਥੇ ਜਾ ਕੇ ਅਸੀਂ ਜਦੋਂ ਅੰਦਰ ਡਿੱਗਿਆ ਇੱਧਰ, ਮੈਂ ਅੱਗੇ ਜਾ ਕੇ ਅਸੀਂ ਫਿਰ ਦੋਵੇਂ ਡਿੱਗ ਪਏ। ਉਹ ਇੱਥੇ ਹੀ ਡਿੱਗ ਪਿਆ, ਪਹਿਲਾਂ ਹੀ ਡਿੱਗ ਪਿਆ। ਜੇ ਅਸੀਂ ਉਹ ਨਾਲ ਦਾ ਮੁੰਡਾ ਪਹਿਲਾਂ ਡਿੱਗ ਪੈਂਦਾ, ਹੋ ਸਕਦਾ ਉੱਤੇ ਵੀ ਚੜ੍ਹ ਜਾਂਦਾ।
ਜਾਣੀ ਉਸ ਦੇ ਉੱਪਰ ਡਿੱਗਣ ਨਾਲ ਟਰਾਲੀ ਉੱਪਰ ਚੜ ਗਈ ਉਹਦੇ ਟਾਇਰ।
ਉਹ ਉਹਦਾ ਨਹੀਂ, ਟਰਾਲੀ ਨਹੀਂ, ਟਰਾਲਾ ਉਹਦਾ ਚੜ੍ਹਿਆ ਜੀ ਵਿੱਚ।
ਅੱਛਾ, ਉਹਦਾ ਪਿੱਛੇ ਵਾਲਾ ਟਰਾ ਜਿਹੜਾ ਟਰੱਕ ਸੀ ਉਹ ਉੱਪਰ ਚੜ ਗਿਆ, ਉਹਦਾ ਟਾਇਰ ਉਹਦੇ।
ਹਾਂਜੀ ਹਾਂਜੀ, ਉਹ ਉਹਦਾ ਟਾਇਰ ਚੜ੍ਹਿਆ ਜੀ। ਹਾਂਜੀ,
ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਜਿਹੜੇ ਦੋ ਬੰਦੇ ਸੱਜੇ ਖੱਬੇ ਬੈਠੇ ਸੀ, ਇਹ ਟਰੈਕਟਰ ਚਲਾ ਰਹੇ ਸੀ ਇਹਨਾਂ ਦੇ ਨਾਲ, ਤੇ ਇੱਕ ਬੰਦਾ ਅ, ਪਿੱਛੋਂ ਫੈੜ ਵੱਜਣ ਨਾਲ ਨੀਚੇ ਗਿਰਿਆ ਤੇ ਜਿਹੜਾ ਪਿੱਛੇ ਟਰਾਲਾ ਸੀ ਉਹ ਟਰਾਲੇ ਨੇ ਉਸ ਨੂੰ ਬੱਚੇ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ। ਉਸ ਬੱਚੇ ਦਾ ਕਿੰਨੀ ਕੁ ਉਮਰ ਸੀ ਉਹਦੀ ਵੀਰੇ?
ਉਹ ਬੱਤੀ ਤੇਤੀ ਸਾਲ ਸੀਗੇ ਜੀ।
ਹਾਂਜੀ, ਠੀਕ ਠੀਕ।
ਹਾਂਜੀ,
ਕਿੰਨੀ ਉਹ ਕਿਸਾਨ ਹੀ ਸੀ ਉਹ ਵੀ ਜਾਂ ਕੋਈ ਹੋਰ ਬੰਦਾ ਨਾਲ ਆਇਆ ਸੀ?
ਕਿਸਾਨ ਸੀਗਾ ਜੀ। ਹਾਂਜੀ ਹਾਂਜੀ, ਡੇਢ ਕਿੱਲਾ ਬਸ, ਡੇਢ ਕਿੱਲਾ ਸੀਗਾ ਜੀ ਉਹਦੇ ਤੇ।
ਕਿੰਨੀ ਕੁ ਜ਼ਮੀਨ ਜਮੂਨ ਕਿੰਨੀ ਕੁ ਸੀ ਉਹਦੀ?
ਇੱਕ ਉਹਦਾ ਪਿਓ ਦੀ ਵੀ ਉਹਦੀ ਡੈਥ ਹੋਈ ਆ ਥੋੜ੍ਹੇ ਟਾਈਮ ਪਹਿਲਾਂ, ਤੇ ਜੀ ਇੱਕ ਇੱਕ ਉਹਦੇ ਬੱਚੇ ਆ ਛੋਟੇ ਛੋਟੇ ਦੋ, ਘਰ ਵਾਲੀ ਤੇ ਉਹਦੀ ਮਾਂ, ਬਸ ਇਹੀ ਸੀਗਾ ਜੀ ਪਾਲਣ ਪੋਸ਼ਣ ਕਰਦਾ।
ਅੱਛਾ। ਹੂੰ।
ਹਾਂਜੀ।
ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਦਾ ਡੇਢ ਕਿੱਲਾ ਜ਼ਮੀਨ ਦਾ ਸੀ ਉਹਦੇ ਕੋਲ, ਤੇ ਇਹਦਾ ਹੀ- ਇਹ- ਇਸੇ ਦੇ ਬੱਚੇ ਦੇ ਸਿਰ ਤੇ ਘਰ ਦਾ ਜਿਹੜਾ ਪਾਲਣ ਪੋਸ਼ਣ ਚੱਲ ਰਿਹਾ ਸੀ। ਉਹਦੇ ਪਿਤਾ ਦੀ ਵੀ ਪਹਿਲਾਂ ਡੈਥ ਹੋ ਚੁੱਕੀ ਹੈ। ਜਿਵੇਂ ਕਿ ਤੁਹਾਡੀ ਤਸਵੀਰਾਂ ਤੁਹਾਨੂੰ ਸਾਰੀਆਂ ਸਾਂਝੀਆਂ ਕਰ ਰਹੇ ਹਾਂ ਕਿ ਉਰੇ ਜੋ ਕਿ ਭਾਈ ਸਾਹਿਬ ਨੇ ਦੱਸਿਆ ਗਿਆ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ। ਕਰ ਦਿਓ।